ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਵੀਰਾਂ ਭੈਣ ਚੜ੍ਹਦੀ ਕਲਾ ਚ ਨੇ ਹਨਾ। ਇੱਥੋਂ ਹੀ ਆਪਾਂ ਜਿਹੜੀ ਅੱਜ ਲਈ ਵੀਡੀਓ ਦੀ ਸਟਾਰਟਿੰਗ ਕਰਦੇ ਆ। ਤੇ ਕੱਲ ਆ ਗਏ ਸੀ, ਅਸੀਂ ਆ ਗਏ ਸੀਗੇ ਪਰਸੋਂ ਸ਼ਾਮ ਨੂੰ, ਸੀਰਾ ਛੱਡ ਗਿਆ ਸੀ ਸਾਨੂੰ। ਤੇ ਮਿਸਤਰੀ ਲੱਗੇ ਹੋਏ ਨੇ, ਸਾਰਿਆਂ ਨੂੰ ਪਤਾ। ਤੇ ਹੁਣ ਬੰਨਣੀ ਆ ਖੰਮਣੀ, ਚਗਾਠ ਲਾਉਣੀ ਆ ਨਵੀਂ। ਤੇ ਮੈਂ ਕਿਹਾ ਚਲੋ ਮੈਂ ਵੀਡੀਓ ਵੀ ਸ਼ੁਰੂ ਕਰ ਲਾਂ। ਕੱਲ ਮੈਂ ਬਣਾਇਆ ਸੀ ਸਾਗ, ਸਾਗ ਤੜਕ ਕੇ ਬਣਾਉਣੀ ਆ ਰੋਟੀ। ਤੇ ਹੁਣ ਖੰਮਣੀ ਬੰਨ੍ਹਦੇ ਆ ਪਹਿਲਾਂ। ਜਾਓ ਉੱਥੇ ਜਾਓ, ਉਹ ਦੇਖ ਆਪਣਾ ਨਵਾਂ ਗੇਟ ਲੱਗਦਾ ਨਾ, ਜਾ ਉੱਥੇ ਬੰਨਣੀ ਆ।
ਆ ਜਾ ਮਿੱਠੇ, ਇਹ ਇੱਧਰ ਨੀਵਾਂ ਕਰ ਦੇ,
ਆਪਣਾ ਲੱਭਾ ਗੇਟ ਬੱਲਾ।
ਹਾਂ, ਆਪਣਾ ਨਵਾਂ ਗੇਟ ਬੰਨਣਾ, ਉਹ ਤੇ ਬੰਨ ਦੇ।
ਇੱਧਰ ਨੂੰ ਕਰ ਲੈ ਤੂੰ।
ਉਹ ਤੇ
ਲੈ ਬੰਦ ਇਹ ਬਾਲਾ ਬੰਦ, ਇੱਥੇ ਵਿਚਾਲੇ ਬੰਨ ਦੇ।
ਹਾਂ, ਉਹ ਤੇ ਬੰਨ ਦੇ, ਲੈ ਬੰਨ ਦੇ ਪੁੱਤ।
ਉਰੇ ਆ ਜਾ ਉਰੇ,
ਉੱਥੇ ਬੰਨ ਦੇ ਜਿੱਥੇ ਉਹ ਅੰਕਲ ਕਹਿੰਦੇ ਨੇ ਉੱਥੇ ਬੰਨ ਦੇ, ਇੱਥੇ ਬੰਨ ਦੇ, ਇੱਥੇ ਬੰਨ ਦੇ, ਇੱਥੇ ਬੰਨ ਦੇ।
ਤਾਂ ਬਾਲਾ ਸਿਆਣਾ ਗਾ। ਇੱਥੇ ਬੰਦ ਬੁਗੇ, ਇਹ ਐਂ ਗੇੜਾ ਦੇ ਕੇ ਇਹ ਇਹ ਛੱਡ ਦੇ, ਇਹ ਲੈ ਆ ਫੜ ਇੱਥੋਂ ਦੀ ਥੱਲੋਂ ਦੀ, ਥੱਲੋਂ ਦੀ ਪੁੱਤ,
ਜਸਨੀਤ ਆ ਫੜੋ ਪੁੱਤ, ਆ ਫੜੋ ਉਰੋ, ਆ ਲਓ,
ਬੰਦ ਬੰਦ
ਉੱਪਰ ਦੀ ਕਿਹੜਾ ਗੇੜਾ ਹੋ ਗਿਆ।
ਮੰਮਾ ਇਹ ਬੇਟਾ ਹੀ ਦੇ ਸਕਦੇ।
ਆ ਫੜੀ ਵੀਰੇ, ਆ ਲਓ।
ਹਾਂਜੀ ਲਓ ਗੱਠ ਦੇ।
ਇੱਥੇ ਬੰਨ ਦੋ, ਇੱਥੇ ਬੰਨ ਦੋ, ਬੰਨ ਦੋ।
ਬੰਦ ਬੰਦ ਥੱਲੇ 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 ਥੱਲੇ
ਇਹ ਬਾਲਾ ਸਿਆਣਾ ਬਈ ਤਾਂ।
ਵਾਹਿਗੁਰੂ ਸਤਨਾਮ।
ਵਾਹਿਗੁਰੂ ਦਾ।
ਐ ਹਾਂ, ਕਿਰਪਾ ਕਰਿਓ।
ਆ ਇੱਥੇ ਗੱਠ ਦੇ ਦੇ, ਗੱਠ ਦੇ ਦੇ ਪੁੱਤ।
ਇੱਥੇ ਗੱਠ ਦੇ ਦੋ। ਐ ਐ ਹਟ ਜਾ, ਲੈ ਇਹਨੂੰ ਫੜ, ਇਹਨੂੰ ਫੜ ਇੱਥੋਂ, ਆ ਧਾਗਾ ਫੜ, ਆ ਧਾਗਾ ਪੁੱਤ,
ਆ ਤੇ ਆ ਤੇ ਆ ਤੇ ਮਿੱਠੇ।
ਆਹਾ ਹਾਂ, ਆਹਾ ਹਾਂ, ਚਲੋ ਜੀ
ਹਾਂ ਇਹ ਫੇਰ ਇੱਧਰ ਖੜ ਜੀ ਮੈਂ, ਕੋਈ ਨਾ ਇੱਥੇ ਫੜ ਕੇ ਰੱਖ ਲਾ।
ਨਹੀਂ ਬਾਬਾ, ਆਈ ਵੀ
ਲੈ ਮੈਂ ਮੈਂ ਕਰ ਦਿੰਦਾ ਇਹ, ਇਹਨੂੰ ਮਾੜਾ ਪਾਈ ਆ ਦੇ, ਐਵੇਂ ਕੱਢ ਕੇ ਇਹਦੇ ਵਿੱਚ ਦੀ ਲਿਖਾ ਦੇ।
ਛੱਡ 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 ਛੱਡ
ਲੈ
ਜਾ ਜਸਨੀਤ, ਚਲੋ
ਇਹ ਐਂ ਫੜ ਲੈ, ਆ ਇੱਥੋਂ ਦੀ, ਇੱਥੋਂ ਦੀ, ਇੱਥੋਂ ਦੀ ਮਿੱਠੇ, ਇੱਥੋਂ ਖਿੱਚ ਆ ਦੇ, ਬਸ ਆ ਖਿੱਚ ਲਾ ਇਹ।
ਚਲੋ ਇਹਦੇ ਵਿੱਚ ਦੀ ਆ ਖਿੱਚ ਲਾ, ਆਹਾ ਹਾਂ।
ਹਾਂ ਖਿੱਚ ਲੈ,
ਵਾਹਿਗੁਰੂ ਸਤਨਾਮ ਜੀ ਕਹਿ ਦੇ ਕਿ ਵਾਹਿਗੁਰੂ
ਛੱਡ ਛੱਡ ਛੱਡ
ਆਪੀ ਵਿਲ ਕਰੂਗੀ।
ਆਪ ਹੀ ਕਰੂਗੀ।
ਚੰਗਾ ਚੰਗਾ। ਲੈ ਆ ਲਓ ਜੀ,
ਚਾ ਚਾ ਬਸ ਠੀਕ ਹੈ ਚਾ
ਇਹਦਾ ਬਾਲਾ ਸਿਆਣਾ ਬਈ।
ਚਲੋ ਵਾਹਿਗੁਰੂ ਸਤਨਾਮ ਤਾਂ ਕਰਦੇ।
ਦੇ ਦੇ ਗੱਠ ਦੇ ਦੇ।
ਆਪੀ ਦੇ ਕਰੂਗੀ ਮੇਰਾ ਬੱਲਾ।
ਫਿਰ ਵੀਰੇ ਉਹ ਗੇਟ ਲਾਉਣਾ ਉਹਨਾਂ ਨੇ ਵੀਰਿਆਂ ਨੇ,
ਕੋਈ ਨਾ ਕੋਈ ਨਾ ਮਿੱਠੇ, ਐਂ ਗੱਠ ਦੇ ਦੇ। ਇਹਦਾ ਬਾਲਾ ਸਿਆਣਾ ਬਈ। ਆ ਦੇਖੀ, ਇਹ ਖੜ ਜਾ,
ਐ ਗੱਠ ਦੇ ਦੇ।
ਛੱਡ ਛੱਡ
ਛੱਡੇ ਇੱਕ ਮਿੰਟ, ਆ ਛੱਡੀ। ਇਹ ਲੈ ਇੱਕ ਗੱਠ ਆ ਦੇ ਦੇ ਤਾਂ ਉਰੇ ਦੇ ਦੇ, ਐਂ ਕਰਕੇ ਆ ਆ ਖਿੱਚ ਦੇ ਥੱਲੋਂ ਦੀ। ਲੈ ਇੱਥੋਂ ਦੀ ਖਿੱਚ ਲਾ, ਆਹ ਆ ਖਿੱਚ ਦੇ ਲੈ। ਹਾਂ ਬਸ ਕਾਹ ਦੇ ਇਹਨੂੰ, ਖਿੱਚ ਲੋ ਖਿੱਚ ਲੋ ਖਿੱਚ ਲੋ, ਇਹ ਚੱਲ ਵੀ।
ਚਾ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਦੇ।
ਅਲੱਗ ਅਲੱਗ ਜੀ ਕਰਕੇ ਧਰ ਲਿਓ, ਇੱਕ
ਲਓ ਜੀ, ਇੰਨਾ
ਹੈ ਬਾਈ, ਇਹ ਨਾ
ਪਾਸੇ ਭਾਰ ਨਾ ਆਵੇ।
ਕੰਮ ਹੋ ਗਿਆ।
ਪੱਲੇ ਆਪਣੇ ਇੱਧਰਲੀ ਸਾਈਡ ਹੀ ਖੁੱਲਦੇ ਹੋਗੇ ਦੋਨੇ, ਜਾਲੀ ਵਾਲਾ ਵੀ ਤੇ ਆ ਦੂਜਾ ਵੀ, ਠੀਕ ਹੈ ਜੀ।
ਅੱਛਾ, ਉਧਰ ਵਾਲੇ ਪਾਸੇ ਨੂੰ।
ਇੱਧਰ ਖੁੱਲ ਕੇ ਤਾਂ ਕੰਧ ਨਹੀਂ ਲੱਗ ਜਾਇਆ ਕਰਨਗੇ, ਜੇ ਆਪਾਂ ਆਹ ਸਾਈਡ ਤੇ ਲੈ ਕੇ ਆਉਣਾ ਫਿਰ ਲੇਕਾ ਲੱਗ ਜੂਗਾ।
ਠੀਕ ਹੈ, ਮੈਂ ਕੋਈ ਨਹੀਂ ਕਰ ਦਿਓ।
ਚਗਾਠ ਦਾ ਕੋਈ ਚੱਕਰ ਨਹੀਂ, ਚਗਾਠ ਤਾਂ ਘੁਮਾ ਕੇ ਵੀ ਲੱਗ ਜਾਂਦੀ ਹੁੰਦੀ ਹੈਗੀ।
ਨਾ ਨਾ, ਕੋਈ ਨਹੀਂ, ਉਧਰ ਨੂੰ ਹੀ ਖੁੱਲਦੇ ਸਹੀ ਰਹਿਣਗੇ।
ਹਾਂ, ਇਹ ਇੱਕ ਪਾਸੇ ਆਪਣੇ, ਹਾਂ ਜੀ ਹਾਂ, ਇੱਕ ਸਾਈਡ ਤੇ ਆਪਣੇ ਜਾਲੀ ਆ ਗਈ ਤੇ ਇੱਕ ਸਾਈਡ ਤੇ ਆਪਣਾ ਪੱਲਾ ਆ ਗਿਆ, ਠੀਕ ਹੈ ਜੀ।
ਹਾਂ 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 ਹਾਂ
ਬਾਬਾ ਬਾਬਾ ਗੋਟੀ।
ਉਹਨਾਂ ਨੂੰ ਖੁੱਲ੍ਹੀਆਂ ਨਹੀਂ ਮਾਰ। ਉਹ ਵੱਢਣਾ ਪਊ ਉੱਪਰ।
ਹਾਂ, ਉਹ ਕਰ ਦਿੰਦੇ ਸੈੱਟ ਬਾਈ, ਜਾਂ ਬਾਂਧ ਦਿਓ।
ਇਹ ਹੁਣ ਤੁਸੀਂ ਗਜਾਇਆ ਆ ਦੇਖ ਲੈ, ਤੜਕੀ ਭਰ ਕੇ ਆ ਗਿਆ ਲਫਾਫਾ।
ਕਿੱਥੋਂ ਲੈ ਕੇ ਆਏ ਆ?
ਇਹ ਤਾਂ ਉੱਥੇ ਉਹ ਆਂਦੇ ਉਹ ਵਾਲੇ ਦੇ।
ਕਿੱਥੇ, ਕਿਹੜੀ ਦੁਕਾਨ ਤੋਂ ਪੁੱਤ?
ਦੁਕਾਨ ਤਾਂ ਬੰਦ ਪਈ ਆ, ਦੁਕਾਨ ਤਾਂ ਬੰਦ ਪਈ ਆ, ਲੈ ਕੇ ਕਿੱਥੋਂ ਆਇਆ?
ਦੇਖੀ, ਇਹਦਾ ਝੋਲਾ ਤਾਂ ਦੇਖ ਲੈ ਕਿੰਨਾ ਘੈਂਟ ਹੈ। ਆ ਆਉਂਦੀ ਆਂਟੀ, ਆਉਣਾ ਹੈ ਅਸੀਂ ਤੁਹਾਡੇ ਘਰੇ, ਕੋਈ ਨਾ।
ਤੇ ਕਿਵੇਂ?
ਮੈਂ ਹੁਣ ਲੈ ਆਉਣਗੇ ਨਾਲੇ ਵੀ ਫਿਰ ਉਹਨੂੰ ਛੁੱਟੀ ਨਹੀਂ ਹੈਗੀ, ਫਿਰ ਹੁਣ ਐਤਵਾਰ ਨੂੰ ਫਿਰ ਮੈਂ ਲੈ ਜੂੰਗੀ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਹਾਂ।
ਹੋਰ ਤੈਨੂੰ ਦੱਸਿਆ ਸੀ।
ਹਾਂ ਆਂਟੀ, ਦੱਸਿਆ ਤਾਂ ਹੈਗਾ ਸੀ। ਹਾਂ, ਦੱਸਿਆ ਤਾਂ ਹੈਗਾ ਸੀ ਵੀ ਵਿਆਹ ਗਏ ਹੋਏ ਸੀ ਅਸੀਂ। ਵਧੀਆ ਹੋ ਗਿਆ। ਹਾਂ, ਕਿੱਧਰ ਭੱਗ ਗਿਆ ਚੀਚੀ ਵਾਲਾ?
ਹਾਂ ਖੜਾ ਮਿਸਤਰੀ ਜੀ, ਕਿਹੜੀ ਦਿਸ਼ਾ ਨੂੰ ਘਰੇ ਗਏ ਨੇ? ਚੱਲ ਤੁਸੀਂ ਕੱਢ ਲਓ ਇੱਟਾਂ ਫਿਰ।
ਹੋ ਗਿਆ ਆ ਗਿਆ।
ਮਿਸਤਰੀ ਦਾ ਦੇਖ
ਉਹ ਲੱਗੇ ਹੋਏ ਨੇ।
ਜੇ ਸਿਆਣੇ ਨੇ।
ਇਹਨੂੰ ਕਰਾ ਦੋ ਬਰਾਬਰ ਵਿਹੜੇ ਦੇ। ਲੱਡੂ ਤਾਂ ਮੈਂ ਖਾਂਦੀ ਹੋਈ ਆ, ਤੁਸੀਂ ਆਹ ਕੰਮ ਕਰੋ। ਇੰਨਾ ਕੁ ਇੰਨਾ ਕੁ ਸ਼ੌਂਕ ਨਹੀਂ ਪੂਰਾ ਕਰ ਸਕਦੇ।
ਨਹੀਂ ਨਾ, ਕੰਮ ਚੱਲ ਪੈਂਦਾ ਇਹਦਾ ਜਵਾਬ ਦੇ ਦਿੰਦੇ ਕੰਮ। ਠੀਕ ਹੈ, ਉਹ ਲਾਤਾ, ਓਕੇ।
ਹਾਂ ਹਾਂ, ਸਿਲੰਡਰ ਚਲ ਠੀਕ ਆ, ਬਸ ਠੀਕ ਨਾ।
ਫਿਰ ਦੇਖਾਂਗੇ, ਤਾਂ ਬੜੀ ਮਿਲਵਾ ਦਾਂਗੇ।
ਉੱਧਰ ਤਾਂ ਹੁਣ ਲੱਗਣਾ ਵੀ ਨਹੀਂ ਹੈਗਾ,
ਬਸ ਇੱਕ
ਇੱਧਰ ਹੀ ਆ ਜੂ ਉਰੇ, ਇੱਥੇ ਕਰਾ ਦਾਂਗੇ ਸਲਫ ਦਾ ਹੋਰ ਉਹ ਕਰਾ ਕੇ।
ਬਾਹਰੇ ਕੱਢ ਦਾਂਗੇ। ਹਾਂ ਹਾਂ ਹਾਂ,
ਪਹਿਲਾਂ ਇੱਧਰ ਸੀ ਸਿਲੰਡਰ, ਆਹ ਵਾਲੇ ਸਟੋਰ 'ਚ।
ਨਹੀਂ ਬਈ, ਆਹ ਪੱਕਾ ਕਰ ਦਿਆਂਗੇ। ਗੱਲ ਕੰਧ ਨਾਲ ਬਹੁਤ
ਆਹੋ ਬਾਜ ਲਿਆ,
ਲਾ ਦੇਣਾ।
ਇਹਦਾ ਲਾਓ ਕੀ ਲਾ ਦਾਂਗੇ।
ਜਸਨੀਤ, ਹੁਣ ਲਿਬੜੀ ਨਾ ਨਾਤਾ ਹੋਇਆ।
ਆਹ ਦੋਨੇ ਦੋਨੇ ਚੱਕ ਲੈ, ਕਾ ਚੱਕ ਲੈ ਇੱਧਰ। ਬਾਜੂ ਆਪਣੇ ਲੋ ਦੋ ਸੀਗੇ।
ਆਹ ਲਾ ਦੇ ਵੱਡਾ ਵੀਰੇ, ਇਹ ਤਾਂ ਛੋਟਾ ਹੈ।
ਹਾਂ, ਇਹ ਲਾਉਣਾ ਕਿਆ ਦੋਨੇ ਲਾਵਾਂ।
ਹਾਂ, ਹੋਰ ਇੱਕ ਹੈਗਾ ਲਿਆ।
ਲਓ ਜੀ, ਬਾਰੇ ਦੀ ਦੇਖੋ, ਤੁਹਾਨੂੰ ਦਿਖਾਵਾਂ। ਪਹਿਲਾਂ ਸਿਲੰਡਰ ਨਾ ਉੱਥੇ ਲਾਇਆ ਹੁੰਦਾ ਸੀ, ਹੋਰ ਰਸੋਈ ਦੀ ਕੰਧ ਆ ਗਈ, ਉਹਦੇ ਨਾਲ ਹੁੰਦਾ ਸੀ। ਹੁਣ ਉਧਰ ਹੀ ਸੈੱਟ ਕਰਨਾ ਪਊ। ਪਹਿਲਾਂ ਆਹ ਵਾਲੇ ਸਟੋਰ 'ਚ ਸਿਲੰਡਰ ਹੁੰਦਾ ਸੀਗਾ ਲਾਇਆ ਹੋਇਆ। ਇੰਨਾ ਕੰਮ ਹੋ ਗਿਆ ਤੇ ਆਹ ਉਹ ਕਹਿੰਦੇ ਨਿਕਲ ਗਈ, ਨਿਕਲੀ ਨਹੀਂ ਹਜੇ, ਪੂਰੀ ਕੰਪਲੀਟ ਨਹੀਂ ਹੋਈ। ਸ਼ਾਮ ਦਾ ਟਾਈਮ ਆ ਬਿਲਕੁਲ। ਬਾਣੀ ਦੀ ਆਵਾਜ਼ਾਂ ਦੇਖੋ ਕਿੰਨੀਆਂ ਕਿੰਨੀਆਂ ਵਧੀਆ ਲੱਗਦੀਆਂ ਨੇ। ਹਜੇ ਸੜਕ ਦਾ ਵਿਚਾਲੇ ਪਿਆ ਕੰਮ ਆ, ਰੋੜੇ ਬਜਰੀ ਪਈ ਆ, ਇਧਰੋਂ ਪੱਟਿਆ ਪਿਆ, ਚੌਂਕੜੀ ਵਿਚਾਲੇ ਆ। ਦੇਖੋ ਇੱਧਰ ਵੀ ਦਿਖਾ ਦਿੰਨੀ ਆ ਤੁਹਾਨੂੰ ਘਰ ਦਾ, ਘਰ ਦੀ ਲੋਕੇਸ਼ਨ ਆ ਪਈ ਆ ਬਜਰੀ, ਬਜਰੀ ਇੱਥੇ ਰੱਖੀ ਵੀ ਆ ਬਰੇਤੀ, ਉੱਪਰ ਆ ਚੀਕੂ ਦੇ ਦਰਖਤ ਸਿਰ ਉਹ ਸਿੱਟਤੀ ਅਸੀਂ ਟਾਹਣੀਆਂ।
ਚੱਲ ਤੇਰਾ ਪੁੱਤ, ਠੀਕ ਆ। ਕਹੀ ਤੇ ਬੈਠੋ ਪੁੱਤ, ਇੱਥੇ ਮੁੱਦੇ ਮਾਰਨੀ ਧੋ ਕੇ ਬਾਈ। ਅੱਜ ਇੱਥੇ ਆਏ
ਬਜਰੀ ਵੀ ਪਾਉਣੀ ਹੈ ਚ?
ਆ ਬਾਜਰੀ ਨਹੀਂ ਕੰਮ ਕਰਦੇ ਵੀ।
ਅੱਛਾ।
ਲਓ ਜੀ, ਅੱਜ ਜਿਹੜਾ ਬਲੌਗ ਸ਼ੁਰੂ ਕਰਦੇ ਆ, ਦੂਜਾ ਦਿਨ ਹੋ ਗਿਆ ਤੇ ਰਵਨੀਤ ਨੇ ਸਕੂਲੋਂ ਆ ਕੇ ਬਣਾਈ ਆ ਭੁਰਜੀ, ਮੈਂ ਬਣਾਈ ਇਹਦੇ ਵਾਸਤੇ, ਸਾਰਿਆਂ ਵਾਸਤੇ ਗਾਜਰਾਂ ਮਟਰਾਂ ਦੀ ਸਬਜ਼ੀ। ਆ ਆ ਗਏ ਦੋ ਜਣੇ। ਜਸਨੀਤ ਦੇਖ ਲਓ, ਉਹਦੇ ਪਾਪਾ। ਬਸ ਮੈਂ ਰੋਟੀ ਲੱਗਦੀ ਆ ਜੀ, ਆ ਜਿਓ। ਤੇ ਆ ਕੱਪੜੇ ਕੁਛ ਰਾਤ ਧੋਤੇ ਸੀ, ਸਵੇਰੇ ਪਾਏ ਨੇ। ਅੱਜ ਸਾਡੇ ਲਾਈਟ ਹੀ ਨਹੀਂ ਆਈ, ਸਵੇਰ ਦੀ ਲਾਈਟ ਨਹੀਂ ਆਈ ਹੈਗੀ, ਹੁਣ ਆਈ ਆ, ਸ਼ਾਮ ਨੂੰ ਆਈ। ਟੂਟੀ ਆ ਗਈ ਜੀ, ਆ ਗਈ ਟੂਟੀ। ਦੇਖੋ ਲਓ ਜੀ, ਇੱਧਰ ਬਣਾ ਲਈ ਭੁਰਜੀ ਤੇ ਗਾਜਰਾਂ ਮਟਰਾਂ ਦੀ ਸਬਜ਼ੀ ਬਣ ਕੇ ਹੋ ਗਈ ਰੈਡੀ। ਇੱਕ ਦਿਨ ਪਹਿਲਾਂ ਵੀ ਬਣਾਈ ਸੀ, ਉਹ ਦਿਨ ਮੈਂ ਆਲੂ ਪਾਉਣਾ ਭੁੱਲ ਗਈ ਤੇ ਰਵਨੀਤ ਰਵਨੀਤ ਦੇ ਪਾਪਾ ਕਹਿੰਦੇ ਆਲੂ ਨਹੀਂ ਪਾਇਆ ਹੈਗਾ ਤੇ ਆਲੂ ਬਿਨਾਂ ਇਹ ਟੇਸਟ ਹੀ ਨਹੀਂ ਲੱਗਦੀ, ਮੇਰੇ ਦਿਮਾਗ 'ਚ ਹੀ ਨਹੀਂ ਰਿਹਾ। ਤੇ ਹੁਣ ਮੈਂ ਚੱਕਾ ਕਰਸੀ, ਇਹਨੂੰ ਹਿਲਾਵਾਂ। ਕਿਵੇਂ ਜਿਹੜੀਆਂ ਕੱਲ੍ਹ ਵਾਲੀਆਂ ਕਲਿੱਪਾਂ ਨੇ, ਉਹ ਕੱਲ੍ਹ ਰਵਨੀਤ ਜਸਨੀ ਰਵਨੀਤ ਇਹਨੇ ਖੰਮਣੀ ਬੰਨੀ ਰਵਨੀਤ ਨੇ, ਤੂੰ ਸਕੂਲ ਗਿਆ ਹੋਇਆ ਸੀ ਹਨਾ ਜਸਨੀਤ? ਮਿਲ ਲਓ ਜਸਨੀਤ ਨੂੰ। ਜਸਨੀਤ ਬੁਲਾਉਂਦਾ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਤੂੰ ਕੋ ਬੁਲਾਉਂਦੀ ਆ ਸਤਿ ਸ੍ਰੀ ਅਕਾਲ?
ਹਾਂ, ਇਹ ਤਾਂ ਪਹਿਲਾਂ,
ਕਿਉਂ, ਮੈਂ ਨਹੀਂ ਬੁਲਾ ਸਕਦੀ?
ਮੈਂ ਬੁਲਾਉਂਗੀ।
ਹਾਂ ਇਹ ਤਾਂ ਪਹਿਲਾਂ ਹੀ ਰਵਨੀਤ ਤਾਂ ਪਹਿਲਾਂ ਸੰਗ ਜਾਂਦੀ ਆ।
ਬੁਲਾ।
ਮੈਂ ਬੁਲਾਉਂਗਾ।
ਹਾਂ,
ਬੁਲਾ ਤਾਂ ਸਹੀ ਫਿਰ।
ਸਤਿ ਸ਼੍ਰੀ ਅਕਾਲ ਪੁੱਤ, ਹੱਥ ਜੋੜ ਕੇ ਕਿ ਜੀ ਵੀਡੀਓ ਨੂੰ ਪਿਆਰ ਦਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ।
ਸਤਿ ਸ੍ਰੀ ਅਕਾਲ। ਲੈਕਟਾ ਬਾਅਦ ਪੈਂਟ ਕਰਿਆ ਕਰੋ।
ਅਸੀਂ ਤੁਹਾਨੂੰ ਮਿਲਣ ਵਾਸਤੇ ਇੰਨੀ ਮਿਹਨਤ ਕਰਦੇ ਹਾਂ, ਡੇਲੀ ਵੀਡੀਓ ਅਪਲੋਡ ਕਰਦੇ ਹਾਂ ਤੇ ਤੁਸੀਂ ਵੀ ਸਾਥ ਦਿਓ ਹਨਾ ਵੀ, ਕਿ ਤੁਸੀਂ ਵੀ ਸਾਥ ਦਿਓ ਸਾਡਾ।
ਵਾਹਿਗੁਰੂ।
ਦਿਲ
ਆ ਟੋਪੀ ਕਿਹਨੇ ਬਣਾਈ ਐ ਦੱਸ ਦੇ ਸਾਰਿਆਂ ਨੂੰ, ਦੱਸ ਦੇ ਇੱਧਰ, ਦੱਸ ਇਹਨਾਂ ਨੂੰ, ਆਪਣੀ
ਇਹ ਤਾਂ ਲੱਗਦੇ ਨੇ ਕੋਲ
ਉਹ ਦੇਖੋ ਕੈਮਰੇ 'ਚ ਦੱਸ।
YouTube family ਨੂੰ ਦੱਸ
ਮੈਂ ਦੱਸ ਦਿੰਦੀ ਆ, ਇਹ ਨਹੀਂ ਦੱਸ।
ਤੁਹਾਡੇ
ਕਿਹਨੇ ਬਣਾ ਕੇ ਦਿੱਤੀ ਹੈ ਟੋਪੀ ਸੋਹਣੀ ਸੋਹਣੀ?
ਇਹ ਲਾਲੀ ਲੈ।
ਨਾਨੀ ਨੇ। ਹਾਂ,
ਇਹ ਬਣਾ ਕੇ ਦਿੱਤੀ ਆ।
ਇਹ ਬਣਾ ਕੇ ਦਿੱਤੀ ਆ ਨਾਨੀ ਸਾਨੂੰ, ਬਹੁਤ ਸਮਾਨ ਬਣਾ ਕੇ ਦਿੰਦੀ ਆ ਸਾਰਿਆਂ ਨੂੰ, ਹਨਾ?
ਹਾਂ।
ਕੋਟੀ ਆ, ਟੋਪੀ। ਇੱਕ ਦਿਨ ਮੈਂ ਸਾਰੀਆਂ ਕੋਟੀਆਂ ਸ਼ੇਅਰ ਕਰੂੰਗੀ। ਆਹ ਟੌਪ ਟੂਪ ਜਿਹੜੇ ਹੈਗੇ ਨੇ ਬਣੇ ਹੋਏ।
ਦੀਦੀ, ਕੁਛ ਖਾਣਾ ਹੈ, ਭੂਖ ਲੱਗੀ ਹੈ।
ਭੁੱਖ ਲੱਗੀ ਹੈ? ਕੀ ਖਾਣਾ?
ਮੈਨੂੰ ਤਾਂ ਬਰਫੀ ਖਾਣੀ ਨਹੀਂ।
ਬਰਫੀ ਖਾਣੀ ਹੈ? ਬਨਾਨਾ ਖਾਣਾ?
ਬਰਫੀ ਦੀ ਗਾਲੀ ਬਨਾਨਾ ਦੀ ਗਾਣਾ।
ਹੋਰ ਕੀ ਖਾਣਾ?
ਪੀਤਾ।
ਇਹ ਜਿਹੇ ਖਾਣੇ। ਹੁਣ ਰੋਟੀ ਖਾਵਾਂਗੇ ਸਬਜ਼ੀ ਨਾਲ, Healthy diet.
ਲੈ ਉੱਤੇ ਖੜੀ, ਇਹ ਤਾਂ ਭਾਰੀ ਵਾਲੀ ਹੋ ਗਈ।
ਮੈਨੂੰ ਨਹੀਂ ਖਾਣਾ ਰੋਟੀ ਮੰਮਾ।
ਕਿਉਂ ਕਿਉਂ ਨਹੀਂ ਰੋਟੀ ਖਾਣੀ? ਚਲੋ ਜੀ ਠੀਕ ਆ, ਹੁਣ ਰੋਟੀ ਬਣਾ ਕੇ ਖਾ ਲਈਏ।
ਮੈਨੂੰ ਤਾਂ ਸੇਬ ਖਾਣਾ।
ਸੇਬ ਖਾ ਲਈ, ਸੇਬ ਦੇ ਦਿੰਦੀ ਆ ਕੱਟ ਕੇ।
ਦੇਖ ਲਓ ਹਨਾ।
ਅੱਛਾ,
ਹੁਣ ਉਹਦੇ ਕੋਲ ਮੁਰਗੀਆਂ ਨੇ ਤੇ ਉਹ ਉਹ ਮੁਰਗੀ ਦੇ ਜਾਣੀ, ਪਰ ਮੁਰਗਾ ਲੈ ਜਾਣਾ।
ਹੁਣ ਮੁਰਗੇ ਲੈਣਾ ਉਹਨਾਂ ਨੇ?
ਮੈਂ ਕੋਈ ਨਹੀਂ, ਆ ਜੀ ਆਪਣੇ ਕੋਲ ਯਾਰ ਆ ਯਾਰ।
ਅੱਛਾ, ਕਿਹੜੀਆਂ ਨੇ ਉਹਦੇ ਕੋਲੇ? ਅੱਛਾ, ਲੱਗਦੀ ਆ ਰੋਟੀ, ਆ ਜਿਓ। ਲਓ ਜੀ, ਅੱਜ ਮੈਂ ਦੱਸਣਾ ਹੀ ਭੁੱਲ ਗਈ, ਅੱਜ ਸਾਡੇ ਮਿਸਤਰੀ ਨਹੀਂ ਆਏ। ਜਿਹੜੀਆਂ ਪਹਿਲੀਆਂ ਕਲਿੱਪਾਂ ਨੇ ਸਟਾਰਟਿੰਗ ਵਾਲੀ ਆ, ਉਹ ਕੱਲ੍ਹ ਵਾਲੀਆਂ ਨੇ ਤੇ ਕੱਲ੍ਹ ਸ਼ਾਮ ਨੂੰ ਇੰਨਾ ਕੰਮ ਹੋ ਗਿਆ ਸੀ ਤੇ ਅੱਜ ਮਿਸਤਰੀ ਨਹੀਂ ਆਇਆ। ਮਿਸਤਰੀ ਉਹਨਾਂ ਦੇ ਕੋਈ, ਉਹ ਕਹਿੰਦੇ ਵੀ ਵਿਆਹ ਸੀ ਸਾਡੇ ਤੇ ਮਠਿਆਈ ਵਗੈਰਾ ਲੈਣ ਜਾਂਦੇ ਸੀ ਹਨਾ ਮੁੰਡੇ ਮੋਟਰਸਾਈਕਲਾਂ ਤੇ, ਉਹ ਹੋ ਗਏ ਵੀ ਕਾਫੀ ਨੁਕਸਾਨ ਹੋ ਗਿਆ, ਉਹਨਾਂ ਦੀ ਗੱਡੀ ਪਲਟ ਗਈ ਤੇ ਇੱਕ ਮੁੰਡੇ ਦੀ ਕਹਿੰਦੇ ਡੈਥ ਹੋ ਗਈ ਤੇ ਵਿਚਾਰਿਆਂ ਦਾ ਐਵੇਂ ਪ੍ਰੋਗਰਾਮ ਖਰਾਬ ਹੋ ਗਿਆ ਜਾਨੀ। ਤੇ ਅੱਜ ਉਹ ਫਿਰ ਵਿਚਾਰੇ ਆਏ ਨਹੀਂ ਹੈਗੇ, ਛੁੱਟੀ ਕਰ ਗਏ। ਤੇ ਆਹ ਦੇਖੋ ਜੀ, ਆਹ ਮਾਰਨੀਆਂ ਨੇ ਕੱਪੜਿਆਂ ਦੀਆਂ ਤਾਹਾਂ। ਹੁਣ ਮੈਂ ਰੋਟੀ ਬਣਾਵਾਂ, ਆ ਵੀ ਚੁੱਲ੍ਹਾ ਸਾਂਭਣਾ, ਮੈਂ ਜਾਂਦੀ ਹੋਈ ਲਾ ਗਈ ਸੀਗੀ ਨਵਾਂ, ਵੀ ਬਾਅਦ ਚ ਚਾਹ ਕਰ ਲੈਣਗੇ, ਇਹਨੂੰ ਵੀ ਸਾਂਭ ਕੇ ਰੱਖ ਦਾਂਗੇ ਹੁਣ।
ਕੁੱਤੀ ਨਾਲ ਵੀ ਕੀ ਫਰਕ ਵੀ ਕੀ ਪਿਆ।
ਆ ਗਈ ਜੀ ਰੋਟੀ ਬਣਾਉਣ ਵਾਲਾ ਤਾਂ ਹਜੇ ਪਿੱਛੇ ਫਿਰਦਾ, ਖਾਣ ਵਾਲੇ ਪਹਿਲਾਂ ਪਹੁੰਚ ਗਏ।
ਹਾਂ, ਲੈ ਉਹ
ਇਹਨਾਂ ਨੇ ਤਾਂ ਚੱਕ ਲਿਆ ਆਪਣਾ ਥਾਲ।
ਉਦੋਂ ਦਾ ਤੂੰ ਕਹਿੰਦੀ ਤੀ ਮੈਂ ਪੇਟੀ ਰੋਟੀ ਖਾਊਗੀ।
ਫਿਰ ਕਹਿਣਾ ਹੀ ਪੈਂਦਾ, ਮੈਂ ਕਿਹਾ ਤੁਹਾਡਾ ਇਹ ਨਹੀਂ ਪਤਾ ਗਿਆ ਦਾ ਕਿੰਨਾ ਕੁ ਟਾਈਮ ਲਾ ਕੇ
ਇੱਕ ਰੋਟੀ ਖਾ ਦੋ।
ਆ ਤੇਲ ਚੱਕੀ ਬੈਠੀ ਐ।
ਆਵਾਂ। ਤੇਲ ਰੱਖ ਦੇ, ਰੱਖ ਦੇ ਪੁੱਤ, ਰੱਖ ਦੇ।
ਇੱਧਰ।
ਇੱਧਰ ਨਹੀਂ, ਜਿੱਥੋਂ ਚੱਕਿਆ।
ਇਹ ਕਹਿੰਦੀ ਤੇਰਾ ਕੱਲ ਨੂੰ ਪੇਪਰ ਆ।
ਕਿਹਦਾ ਪੇਪਰ ਆ? ਤੈਨੂੰ ਸੁਣ ਕੇ ਕਹਿੰਦੀ ਆ ਰੀਸ ਨਾਲ।
ਮੇਰਾ ਮੰਮਾ।
ਤੇਰਾ ਪੇਪਰ ਕਦੋਂ ਆ? ਤੂੰ ਸਕੂਲ ਜਾਣਾ ਹੁੰਨਾ?
ਕਾਹਦਾ ਪੇਪਰ ਹੈ, ਇਹਨੂੰ ਪੁੱਛੋ ਕਾਹਦਾ ਪੇਪਰ,
ਕਾਹਦਾ ਪੇਪਰ?
ਇਹ ਮੇਰਾ।
ਕਾਹਦਾ ਪੇਪਰ ਹੈ ਤੇਰਾ?
ਇਹ ਮੇਰਾ ਰਬੜ।
ਹੈ?
ਰੋਪੜ।
ਨੰਬਰ।
ਚਲੋ ਜੀ।
ਰੋਪੜ ਪੇਪਰ ਆ, ਘਿਓ ਪਾ ਲਓ ਦੇਸੀ। ਬਸ ਮੈਂ ਰੋਟੀ ਲੱਗ ਗਈ, ਆਟਾ ਗੁੰਨਿਆ ਪਿਆ।
ਇੰਗਲਿਸ਼।
ਹਾਂਜੀ, ਲੂਣ ਲੈਣਾ। ਲਓ ਜੀ, ਬਣਾਈਏ ਨੇ ਗਾਜਰਾਂ ਨਾਲ ਮੱਕੀ ਦੀਆਂ ਰੋਟੀਆਂ। ਪਹਿਲਾਂ ਕੁਛ ਕਣਕ ਦੀਆਂ ਬਣਾ ਕੇ, ਰਵਨੀਤ ਨੇ ਕਣਕ ਦੀ ਖਾਧੀ ਆ, ਇਹਦੇ ਪਾਪਾ ਨੂੰ ਮੱਕੀ ਦੀ ਤੇ ਮੈਂ ਵੀ ਮੱਕੀ।
ਇਹ ਤਾਂ ਤੀਰੀ ਆ ਤੇ ਨੂਨ ਨੂਨ।
ਲੂਣ ਨਹੀਂ ਖਾਣਾ ਹੈਗਾ ਇਹਨੂੰ, ਠੰਡੀ ਰੋਟੀ ਦੇ ਦਿਓ ਜੀ, ਠੰਡੀ ਰੋਟੀ ਦੇ ਦਿਓ। ਲੂਣ ਨਹੀਂ ਖਾਂਦੇ ਹੁੰਦੇ ਪੁੱਤ।
ਠੰਡੀ ਕੋਈ ਰੋਟੀ ਨਹੀਂ, ਗਰਮੀ।
ਕਿਉਂ? ਹਾਂ, ਹੋ ਜਾਣਗੇ ਬਸ। ਲਓ ਜੀ, ਇਹ ਹੈਗਾ ਸ਼ਾਮ ਦਾ ਟਾਈਮ ਤੇ ਮੁਰਗੀ ਦੀ ਪੈਕਿੰਗ ਕਰੀ ਹੈ, ਕਿਉਂਕਿ ਸਵੇਰ ਤੋਂ ਸ਼ਾਮ ਤੱਕ ਨਾ ਕਦੇ ਕੋਈ ਮੁਰਗੀ ਲੈਣ ਆ ਗਿਆ, ਕਦੇ ਕੋਈ ਇਹੋ ਜਿਹੇ ਟਾਈਮ ਨਾ ਐਗਸ ਲੈਣ ਵੀ, ਮਤਲਬ ਬਹੁਤ ਵੀਰੇ ਭੈਣਾਂ ਵੀਰ ਆਉਂਦੇ ਨੇ ਹਨਾ ਪਿੰਡ ਚੋਂ ਜਾਂ ਉਹ ਬਾਹਰੋਂ ਵੀ, ਤੇ ਇਹ ਕੰਮ ਆਪਣਾ ਸਾਰਾ ਦਿਨ ਹੀ ਚੱਲਦਾ ਹੁਣ, ਕਿਉਂਕਿ ਪੋਲਟਰੀ ਦਾ ਕੰਮ ਇਹੋ ਜਿਹਾ ਹੁੰਦਾ ਸੀ ਘਰ ਛੱਡ ਕੇ ਬਿਲਕੁਲ ਇੱਧਰ ਉੱਧਰ ਨਹੀਂ ਹੋ ਸਕਦੇ। ਲਓ ਜੀ, ਸੰਦੀਪ ਮੁਰਗੀ ਪੈਕ ਕਰਕੇ ਹਟੇ ਨੇ ਤੇ ਰਵਨੀਤ ਲੱਡੂ ਇਹਨੂੰ ਨਾ ਬਸ ਫੋਨ ਨਹੀਂ, ਇਹ ਲੱਡੂ ਖਾਣਾ ਹੀ ਨਹੀਂ।
ਤੈਨੂੰ ਫੋਨ ਫੋਨ ਦੇ ਦੇ ਯਾਰ।
ਕਹਿੰਦੀ ਲੱਡੂ ਖਾਣਾ, ਲੈ ਲੱਡੂ ਖਾ ਲਾ। ਹੁਣ ਮੈਂ ਚਾਹ ਬਣਾ ਦਾਂ, ਮੈਂ ਚਾਹ ਬਣਾ ਦਾਂ ਪੁੱਤ।
ਉਹ ਵੀਰਿਆਂ ਵਾਸਤੇ ਚਾਹ ਬਣਾਦਾ। ਤੇ ਗੀਜ਼ਰ ਦਾ ਸੋਖਾ ਦੇਖੋ, ਪਿਛਲੇ ਸਾਲ ਲਵਾਇਆ ਸੀ ਹਨਾ। ਜਿਹੜੀਆਂ ਭੈਣਾਂ ਨੇ ਰਸੋਈ 'ਚ ਲਵਾਉਣਾ, ਹੁਣੀ ਲਵਾ ਲਓ ਸਟਾਰਟਿੰਗ 'ਚ ਜਿਨ੍ਹਾਂ ਨੇ। ਵੈਸੇ ਜ਼ਿਆਦਾਤਰ ਘਰਾਂ 'ਚ ਨਾ ਇਹ ਲੱਗੇ ਹੋਏ ਨੇ ਵੀ ਸੌਖਾ ਰਹਿੰਦਾ ਰਸੋਈ 'ਚ ਭਾਂਡੇ ਸਾਫ਼ ਕਰਨੇ, ਚਾਹ ਬਣਾਉਣੀ। ਹੁਣ ਮੈਂ ਗਰਮ ਪਾਣੀ ਲੈ ਲੂੰ, ਜਲਦੀ ਜਲਦੀ ਚਾਹ ਬਣ ਜੂ, ਟਾਈਮ ਦੀ ਬਹੁਤ ਬਚਤ ਹੋ ਜਾਂਦੀ ਆ। ਅਸੀਂ ਲਵਾਇਆ ਸੀ ਇਹ ਦਸੰਬਰ 'ਚ, ਦਸੰਬਰ 'ਚ ਹੀ ਸੀਗਾ ਮੈਨੂੰ ਲੱਗਦਾ, ਸਾਲ ਹੋ ਗਿਆ ਇਹਨੂੰ।